ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਬਾਹਰ ਗੋਲੀ ਚੱਲੀ ਆ ਔਰ ਉਸ ਤੋਂ ਪਹਿਲਾਂ ਨੀਲਮਵਾਜ ਦੇ ਵੀ ਇਸ ਰੋਡ ਦੇ ਭੀੜ ਵਾਲੇ ਨਾਮ 'ਚ ਇਲਾਕੇ 'ਚ ਗੋਲੀ ਚੱਲੀ ਆ ਔਰ ਮੈਂ ਤੇ ਹਮਾਰੇ ਅੱਗੇ ਦੁਆ ਕਰਨਾ ਵੀ ਇਹ ਹਮਾਰੇ ਦੀ ਕੋਈ ਦਿੱਤੇ ਲਿੱਤੇ ਨਾਲ ਬਚ ਗਏ ਨੇ ਔਰ ਆਮ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਦਿਨ-ਬਦਨ ਵਿਗੜੇ ਨੇ ਔਰ ਸਰਕਾਰ ਦਾ ਜਿਹੜਾ ਆਪਣਾ ਕੋਈ ਸਟੈਂਡ ਨਾਉਣ ਕਰਕੇ ਅਫਸਰ ਪੰਗੂ ਹੋਏ ਨੇ ਅਫਸਰ ਬੇਸ ਆਏ ਹੋ ਇਹਦੇ ਨੇ ਔਰ ਅਫਸਰਾਂ ਦੇ ਉੱਤੇ ਕੋਈ ਇਸ ਗੱਲ ਦੇ ਉੱਤੇ ਡਰ ਹੈ ਵੀ ਇਹ ਕੋਈ ਐਕਸ਼ਨ ਲਿਆ ਦੇ ਸਰਕਾਰ ਸਾਡੇ ਉੱਤੇ ਨਾ ਐਕਸ਼ਨ ਲਵੇ ਕਿਉਂਕਿ ਸਰਕਾਰ ਦਾ ਫੇਲਿਅਰ ਜਿਹੜਾ ਉਹ ਇਸ ਘਟਨਾ ਨੂੰ ਸਾਹਮਣੇ ਉਧਰਸਾਉਂਦਾ ਅੱਜ ਹਾਲਾਤ ਜਿਹੜੇ ਆ ਪਿਛਲਾ ਕਾਲਾ ਦੌਰ ਜਿਹੜਾ ਉਗਰਵਾਦ ਦਾ ਪੰਜਾਬ ਨੇ ਦੇਖਿਆ ਅੱਜ ਫੇਰ ਉਹ ਵਾਪਸ ਆਉਂਦਾ ਨਜ਼ਰ ਆਂਦਿਆ ਸਰਕਾਰ ਨੂੰ ਤਗੜੇ ਹੱਥਾਂ ਨਾਲ ਨਿਭੜਨਾ ਚਾਹੀਦਾ ਔਰ ਲੋਕਾਂ ਨੇ ਮੰਡਟ ਦਿੱਤਾ ਬੜਾ ਵੱਡਾ ਔਰ ਲੋਕਾਂ ਨੂੰ ਉਮੀਦ ਸੀ ਪੰਜਾਬ ਦੇ ਅੰਦਰ ਸ਼ਹਿਰੀਆਂ ਦਾ ਵਪਾਰੀਆਂ ਦਾ ਜੀਵਨ ਸੁਰੱਖਿਅਤ ਰਹੇਗਾ ਪਰ ਮੈਂ ਸਮਝਦਾ ਨਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਕਿ ਜਿਹੜਾ ਸਰਵਾਰ ਭਗਵਾਨ ਸਿੰਘ ਮਾਨ ਕਮੇਡੀਅਨ ਸਰਕਾਰ ਜਿਹੜੀ ਹੈ ਉਹ ਨੂੰ ਕਮੇਡੀਅਨ ਚ ਨਾਲ ਹੋਵੇ ਔਰ ਉਹ ਸਰਕਾਰ ਨੂੰ ਸਰਕਾਰ ਸਮਝ ਕੇ ਚਲਾਵੇ ਔਰ ਲੋਕ ਸਮਝ ਚੁਕੇ ਨੇ ਔਰ ਲੋਕ ਜਾਣਦੇ ਨੇ ਵੀ ਆਪਣੀ ਜਾਨ ਮਾਲ ਦੀ ਹਵਾਜਤ ਵਾਸਤੇ ਕਿਸ ਤਰ੍ਹਾਂ ਬਚਾਅ ਕਰਨਾ ਕਿ ਨਹੀਂ ਕਰਨਾ ਅੱਜ ਦਿਨੇ ਘਰੋਂ ਨਿਕਲਣ ਵਾਲਾ ਵਿਅਕਤੀ ਘਰ ਸ਼ਾਮ ਨੂੰ ਵਾਪਸ ਜਾਏਗਾ ਕਿ ਨਹੀਂ ਜਾਏਗਾ ਇਹ ਸਾਹਮਣੇ ਪਾਰਟੀ ਦੀ ਸਰਕਾਰ 'ਚ ਇਹ ਸਾਹਮਣੇ ਦਿਖਦਾ ਨਜ਼ਾਰਾ ਅੱਜ 252 ਦੇ ਨਾਲ ਇੱਥੇ ਮੋਟਰਸਾਈਕਲ ਮੋਟਰਸਾਈਕਲ ਸੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟਰਾਂ ਉਹ ਇਹਨਾਂ ਦੇ ਲੁਥਰਾ ਜੀ ਨਰੇਸ਼ ਜੁਲਰਾ ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਆ ਤਫਤੀਸ਼ ਜਾਰੀ ਆ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਆ ਨਾਕੇ ਸ਼ੈਅ ਚੜਵਾਤੇ ਆ ਅਡਜੋਇਨਿੰਗ ਜਿਹੜੇ ਡਿਸਟ੍ਰਿਕਟ ਦਾ ਉਧਰ ਵੀ ਨਾਕ ਲਵਾਤੇ ਤੇ ਉਹਨਾਂ ਦੇ ਦੋਸ਼ੀ ਨੂੰ ਫੜਨ ਦੀ ਕੋਸ਼ਿਸ਼ ਹੈ ਬਿਲਕੁਲ ਨਹੀਂ ਜੀ ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ ਛਾਦਰ ਆ ਜੀ ਬਿਹਾਰ ਨਹੀਂ ਬਣਨਦੇ ਜੀ ਇੱਕ ਫਾਇਰ ਹੋਇਆ ਜੀ ਬੱਤੀ ਬੋਰ ਦਾ ਉਹ ਮਿਲ ਗਿਆ ਸਰ ਬੈਠੇ ਤੇ ਹਾਂ ਗੱਲਬਾਤ ਕਰ ਰਹੇ ਹਈ ਆਪਸੀ ਤੇ ਬਾਹਰੋਂ ਇੱਕ ਰਾਉਂਡ ਫਾਇਰ ਹੋਇਆ ਰਾਉਂਡ ਸੁੰਦੇ ਆਸੀਂ ਸਾਰੇ ਥੱਲੇ ਡਾਊਨ ਹੋ ਗਏ ਆ ਹੋਰ ਵੀ ਰਾਉਂਡ ਹੋ ਸਕਦੇ ਆਪਣੇ ਬਚਾ ਗਏ ਕੋਈ ਇਸ ਤੋਂ ਪਹਿਲਾਂ ਮਿਸਕਾਲ ਆਈ ਹੈ ਅੱਜ ਥ੍ਰੈਟ ਨਹੀਂ ਮਿਸਕਾਲ ਆ ਰਹੀਆਂ ਸੀ ਕੁਝ ਤੇ ਇਹ ਨਹੀਂ ਲੱਗਦਾ ਨਹੀਂ ਉਹ ਹਾਂ ਜੀ ਉਹ ਪਤਾ ਹੀ ਹੈ ਪੁਲਿਸ ਨੂੰ ਆਪਣੇ ਆ ਵੀ ਆ ਗਈ ਸੀ ਕਿਨੇ ਸਰ ਸੀਸੀਟੀਵੀ ਚ ਦੇਖਿਆ ਸਪਲੈਂਡਰ ਦੇ ਦੋ ਦੋ ਨੌਜਵਾਨ ਸਨ 25 ਸਾਲ ਤੋਂ ਘੱਟ ਉਮਰ ਹੀ ਹੋਈ ਹੈ